ਅਕਾਲ।
ਕੀ ਹਾਲ ਜੇ?
ਕੀ ਹਾਲ ਜੇ?
ਸਭ ਠੀਕ ਠਾਕ ਏ?
ਹਾਂਜੀ।
ਅਰਪਣ ਦੀਆਂ ਛੁੱਟੀਆਂ ਮੁੱਕ ਗਈਆਂ ਵਾ?
ਹਾਂਜੀ।
ਕਿੱਦਣ ਜਾਣਾ ਸਕੂਲ ਅਰਪਣ ਨੇ ਹੁਣ? ਕਿੰਨੀ ਤਰੀਕ ਨੂੰ ਜਾਣਾ?
ਕੱਲ।
ਕੱਲ ਨਹੀਂ ਜਾਣਾ, ਪਰਸੋਂ ਜਾਣਾ।
ਪਰਸੋਂ ਜਾਣਾ ਹੈ।
ਅਪੂ ਕਰ ਲਈ ਸਕੂਲ ਦੀ ਤਿਆਰੀ?
ਹਾਂਜੀ।
ਹੋਮਵਰਕ ਸਾਰਾ ਕਰ ਲਿਆ ਵਾ?
ਹਾਂਜੀ।
ਵੈਰੀ ਗੁੱਡ ਬੱਚਾ ਏ। ਕੱਲ ਅੱਪੂ ਗਈ ਸੀ ਜਹਾਜ਼ਾਂ ਵਾਲੇ ਗੁਰਦੁਆਰੇ ਗਈ ਸੀ?
ਹਾਂਜੀ।
ਕੱਲ ਅਸੀਂ ਗਏ ਹਾਂ ਏਅਰਪੋਰਟ ਤੇ ਗੁਰਦੁਆਰੇ।
ਇੱਕ ਜਹਾਜ਼ਾਂ ਤੇ।
ਇਹ ਜਿਹੜੇ ਜਹਾਜ਼ ਅਰਪਣ ਨੇ ਵੇਖੇ ਸੀ।
ਵੱਡੇ ਵੱਡੇ।
ਵੱਡੇ ਵੱਡੇ। ਅਰਪਣ ਰੋਂਦੀ ਸੀ ਕੀ ਆਂਦੀ ਜਹਾਜ਼ 'ਚ ਬਹਿਣਾ।
ਹਾਂਜੀ।
ਜਹਾਜ਼ ਵਾਲੇ ਆਂਦੇ ਪਹਿਲਾਂ ਟਿਕਟ ਲੈ ਕੇ ਆ, ਫਿਰ ਤੈਨੂੰ ਜਹਾਜ਼ 'ਚ ਬਹਾਵਾਂਗੇ।
ਠੀਕ ਹੈ।
ਅਰਪਣ ਜਦੋਂ ਹੈਂ?
ਕਿੱਥੇ ਹੈ? ਟਿਕਟ।
ਟਿਕਟ ਤੇ ਉੱਥੋਂ ਮਿਲਦੀ ਆ ਤੇ ਉਹ ਆਂਦੇ ਇੰਨੇ ਸਾਰੇ ਪੈਸੇ ਲੈ ਕੇ ਆਓ, ਫਿਰ ਟਿਕਟ ਦਵਾਂਗੇ।
ਇੱਥੇ ਪੈਸੇ ਹੈਗੇ ਆ।
ਕਿੱਥੇ ਹੈਗੇ ਪੈਸੇ?
ਇੱਥੇ।
ਇੱਥੇ ਨਹੀਂ ਹੈਗੇ।
ਮਾਮੀ, ਇੱਥੇ ਹੈਗੀ ਹੈ।
ਕਦੋਂ ਹੈਗੇ ਪੈਸੇ?
ਮੈਂ
ਹੂੰ, ਕਿੱਥੇ ਰੱਖੇ ਆ? ਹਾਂਜੀ, ਆਟਾ ਗੁੰਨ ਕੇ ਆਪਾਂ ਰੱਖ ਲਿਆ ਵਾ। ਇੱਧਰ ਆਪਾਂ ਸਬਜ਼ੀ ਵੀ ਬਣ ਗਈ ਆਪਣੀ, ਹੁਣ ਆਪਾਂ ਜੋੜ ਲੈਨੇ ਆ ਕੱਪੜੇ। ਇੱਧਰ ਮਾਰੀਆਂ ਅਰਪਣ ਨਾਲ ਦੋ ਚਾਰ ਗੱਲਾਂ। ਅਰਪਣ ਹੁਣ ਥੱਲੇ ਚੱਲੀ ਆ। ਥੱਲੇ ਕੀ ਲੈਣ ਚੱਲੀ ਆ?
ਚੱਲੀ, ਕੁਛ ਨਹੀਂ ਲੈਣ ਚੱਲੀ।
ਕੁਛ ਨਹੀਂ ਲੈਣ ਚੱਲੀ? ਲੈਣ ਤੋਂ ਬਗੈਰ ਤਾਂ ਕੁਛ ਜਾਂਦੀ ਨਹੀਂ ਤੂੰ। ਕੋਈ ਚੀਜ਼ੀ ਲੈਣ ਚੱਲੀ, ਮੈਨੂੰ ਪਤਾ ਲੱਗ ਗਿਆ ਤੇਰਾ। ਗੰਦਾ ਬੱਚਾ। ਹੌਲੀ ਹੌਲੀ ਉਤਰੀ ਹੁਣ, ਫਿਰ ਡਿੱਗ ਨਾ ਪਵੀਂ। ਹਾਂਜੀ, ਆਪਾਂ ਗਏ ਸਾਂ ਕੱਲ ਬਾਜ਼ਾਰ, ਮੁੜ ਕੇ ਕੀਤੀ ਆਪਾਂ ਕੱਪੜਿਆਂ ਦੀ ਸ਼ੋਪਿੰਗ। ਤੁਹਾਨੂੰ ਪਤਾ ਜਿੱਦਾਂ ਆਪਾਂ ਕੱਪੜੇ ਦਾ ਕੰਮ ਕਰਦੇ ਆ ਤੇ ਬਹੁਤ ਵਧੀਆ ਤੇ ਬਹੁਤ ਸੋਹਣੇ ਡਿਜ਼ਾਈਨ ਆਏ ਆ। ਆਹ ਦੇਖੋ, ਇਹ ਲੱਗੀ ਏ ਘੇਰੇ ਨੂੰ ਲੈਸ, ਆਹ ਲੱਗੀ ਕਲੀਆਂ ਟਾਈਪ ਤੇ ਉੱਪਰ ਤੱਕ ਹੀ। ਨਾਲ ਇਹਦੇ ਆ ਪਿਓਰ ਦਾ ਟਾਈ ਐਂਡ ਡਾਈ ਦਾ ਦੁਪੱਟਾ। ਸੂਟ ਬਹੁਤ ਹੀ ਸੋਹਣੇ ਤੇ ਬਹੁਤ ਹੀ ਵਧੀਆ, ਪਿਓਰ ਕਾਟਨ ਦੇ ਵਿੱਚ ਸੂਟ ਵਾ ਇਹ। ਆਹ ਵੇਖੋ, ਇਹ ਵੇਖੋ, ਦੁਪੱਟਾ ਵੇਖੋ ਕਿੱਡਾ ਸੋਹਣਾ ਬਣਿਆ, ਨਾਲ ਲੈਸ ਲੱਗੀ ਚਾਰ ਚੁਫੇਰੇ। ਬਸ ਇਹ ਹੈ ਕਿ ਇਹਨਾਂ ਸੂਟਾਂ ਦੀ ਸਵਾਈ ਬਸ ਆਪਾਂ ਦੇਣੀ ਆ, ਸਵਾ ਕੇ ਬਸ ਗਲ ਪਾਉਣੇ ਆ ਕਿ ਬਹੁਤ ਸੋਹਣੇ ਸੂਟ ਨੇ। ਇਹਦੇ ਵਿੱਚ ਕਲਰ ਹੋਣਗੇ ਤਿੰਨ, ਡਿਜ਼ਾਈਨ ਹੋਣਗੇ ਵੱਖੋ ਵੱਖ। ਇੱਕ ਆ ਜਾਂਦਾ ਵਾ ਆਹ ਡਿਜ਼ਾਈਨ, ਇਹਨਾਂ ਦਾ ਰੇਟ ਦਾ ਵੀ ਫਰਕ ਹੋ ਜਾਂਦਾ ਫਿਰ। ਉਹ ਪਿਓਰ ਦੇ ਦੁਪੱਟੇ ਵਾਲਾ ਵਾ। ਇੱਕ ਆਹ ਆ ਜਾਂਦਾ ਵਾ, ਇਹਦੇ ਕਲਰ ਦਾ ਵੀ ਪੈ ਜਾਂਦਾ ਫਰਕ, ਉਹ ਲਾਈਟ ਵਾ, ਇਹ ਡਾਰਕ ਵਾ। ਤੇ ਇਹਦੀ ਲੈਸ ਦਾ ਵੀ ਫਰਕ ਵਾ, ਉਹ ਘੱਟ ਚੌੜੀ ਹੈ, ਜ਼ਿਆਦਾ ਚੌੜੀ ਹੈ। ਤੇ ਰੇਟ ਦਾ ਵੀ ਫਰਕ ਇਹਨਾਂ ਦਾ। ਲੈਸ ਲੱਗੀ ਹੈ। ਆਹ ਮਸਲੀਨ ਕਾਟਨ ਦਾ ਨਾਲ ਦੁਪੱਟਾ ਵਾ ਇੱਕ ਕਲਰ ਦਾ, ਉਹਦਾ ਡਾਈ ਐਂਡ ਡਾਈ ਦਾ ਵਾ, ਪਿਓਰ ਦਾ ਵਾ, ਤੇ ਇਹਦਾ ਇਹ ਦੁਪੱਟਾ ਵਾ। ਇਹਦੇ ਵਿੱਚ ਇੱਕ ਸੂਟ ਆ ਜਾਂਦਾ ਵਾ ਬਗੈਰ ਲੈਸਾਂ ਤੋਂ। ਆਹ ਵਾ, ਇਹ ਬਗੈਰ ਲੈਸਾਂ ਤੋਂ, ਇਹਦਾ ਮਸਲੀਨ ਦਾ ਦੁਪੱਟਾ ਵਾ, ਕਾਟਨ ਮਸਲੀਨ ਦਾ, ਨਾਲ ਇਹਦਾ ਡਾਈ ਐਂਡ ਡਾਈ ਦਾ ਵਾ। ਤੇ ਇਹਦੇ ਕੋਈ ਲੈਸ ਨਹੀਂ ਲੱਗੀ, ਇਹ ਪਲੇਨ ਹੀ ਆ। ਇੱਕ ਆ ਜਾਂਦੇ ਆ ਫਰਾਕ ਸੂਟ, ਇਹਦੇ ਵਿੱਚ ਹੈਗੇ ਨੇ ਦੋ ਕਲਰ। ਆਹ ਦੇਖੋ, ਇੱਕ ਆਹ ਕਲਰ ਵਾ, ਬਲੈਕ ਕਮੀਜ਼ ਵਾ, ਰੈੱਡ ਸਲਵਾਰ ਵਾ, ਨਾਲ ਡਾਈ ਐਂਡ ਡਾਈ ਦਾ ਦੁਪੱਟਾ ਵਾ। ਇਹ ਆਪਣੀ ਮਰਜ਼ੀ ਆ, ਇਹ ਆ ਦੋਵੇਂ ਸਾਈਡਾਂ ਦੇ ਕਢਾਈ ਹੋਈ ਆ। ਤੁਹਾਨੂੰ ਮੈਂ ਖੋਲ ਕੇ ਵੀ ਵਿਖਾ ਦਿੰਨੀ ਇੱਕ ਪੀਸ। ਆਹ ਦੇਖੋ, ਇਹਦੇ ਚਾਰ ਚੁਫੇਰੇ ਹੀ ਕਢਾਈ ਹੋਈ ਆ। ਜੇ ਤੁਸੀਂ ਫਰਾਕ ਬਣਾਉਣੀ ਆ, ਫਰਾਕ ਬਣਾ ਲਓ, ਜੇ ਤੁਸੀਂ ਸੂਟ ਬਣਾਉਣਾ ਵਾ, ਸੂਟ ਬਣਾ ਲਓ। ਤੇ ਅੱਗੇ ਪਿੱਛੇ ਆਣ ਕੇ ਫਿਰ ਇਹਦੀਆਂ ਨਾਲ ਬਾਹਾਂ ਦੇ ਕਢਾਈ ਆ ਜਾਂਦੀ ਹੈ। ਇਹਦੇ ਨਾਲ ਰੈੱਡ ਸਲਵਾਰ ਵਾ, ਬਲੈਕ ਕਮੀਜ਼ ਵਾ, ਇਹ ਨਾਲ ਡਾਈ ਐਂਡ ਡਾਈ ਦਾ। ਜਿੰਨੇ ਕਢਾਈ ਦੇ ਵਿੱਚ ਰੰਗ ਵਾ, ਓਨਿਆਂ ਦੇ ਦੁਪੱਟਾ ਵਾ। ਇਹਦੇ ਵਿੱਚ ਕਲਰ ਇੱਕ ਆ ਜਾਂਦਾ ਵਾ, ਗਾਜਰੀ ਜਿਹੀ ਸ਼ੇਡ ਦੀ ਸਲਵਾਰ ਵਾ, ਨਾਲ ਅਸਮਾਨੀ ਜਿਹੇ ਕਲਰ ਦਾ ਕਮੀਜ਼ ਵਾ ਤੇ ਨਾਲ ਡਾਈ ਐਂਡ ਡਾਈ ਦਾ ਇਹਦਾ ਵੀ ਦੁਪੱਟਾ ਇਸ ਤਰ੍ਹਾਂ ਹੀ ਬਣਿਆ ਵਾ। ਦੁਪੱਟਾ ਇਹਦੇ ਵਿੱਚ ਵਾ, ਤੁਹਾਨੂੰ ਮੈਂ ਉਹ ਵੀ ਵਿਖਾ ਦਿੰਦੀ ਹਾਂ। ਆਹ ਵੇਖੋ ਦੁਪੱਟਾ। ਰੇਟ ਵੀ ਬਹੁਤ ਘੱਟ ਵਾ, ਕਿ ਰੇਟ ਵੀ ਕੋਈ ਜ਼ਿਆਦਾ ਰੇਟ ਨਹੀਂ ਆ। ਆਹ ਇੱਕ ਆ ਜਾਂਦਾ ਵਾ, ਇਹ ਵੀ ਆਪਣੀ ਮਰਜ਼ੀ, ਇਹਦੇ ਵੀ ਅੱਗੇ ਪਿੱਛੇ ਹੀ ਆ ਇਹਦੇ ਕਢਾਈ, ਕਿੱਦਾਂ ਪ੍ਰਿੰਟ ਜਿਹਾ ਬਣਿਆ, ਆਲ ਓਵਰ ਵਾ। ਇਹ ਵੀ ਤੁਸੀਂ ਫਰਾਕ ਬਣਾਉਣੀ ਆ, ਫਰਾਕ ਬਣਾ ਲਓ, ਤੇ ਨਾਲ ਜੋ ਵੀ ਆ ਉਹ ਆਪਣੀ ਮਰਜ਼ੀ ਆ। ਇਹਦੇ ਵੀ ਅੱਗੇ ਪਿੱਛੇ ਬਾਰਡਰ ਬਣਿਆ ਵਾ ਚਾਰ ਚੁਫੇਰੇ ਹੀ, ਭਾਵੇਂ ਬਾਹਾਂ ਤੇ ਲਿਆਣ ਕੇ ਅੱਗੇ ਪਿੱਛੇ ਲਿਆਉਣਾ ਵਾ, ਜੇ ਫਰਾਕ ਬਣਾਉਣੀ ਫਰਾਕ ਬਣਾ ਲਓ। ਨਾਲ ਇਹਦੇ ਵੀ ਮਸਲੀਨ ਕਾਟਨ ਦਾ ਦੁਪੱਟਾ ਵਾ, ਡਾਈ ਐਂਡ ਡਾਈ ਦਾ।
ਇੱਕ ਆਹ ਫਰਾਕ ਆ ਗਈ, ਇਹਦੇ ਲੈਸ ਲੱਗੀ ਆ ਚਾਰ ਚੁਫੇਰੇ। ਇਹ ਹੈਗਾ ਸਾਢੇ ਤਿੰਨ ਮੀਟਰ ਵੱਡੇ ਪਰ ਦਾ। ਇਹ ਆਪਣੀ ਮਰਜ਼ੀ ਕਿ ਜੇ ਪਲਾਜੋ ਬਣਾ ਕੇ ਪਹੁੰਚਿਆਂ ਦੀ ਲੈਸ ਲਿਆਉਣੀ ਆ, ਉਹ ਲੈ ਆਓ, ਜੇ ਫਰਾਕ ਬਣਾਉਣੀ ਆ ਤੇ ਨਾਲ ਬਾਹਾਂ ਤੇ ਜੇ ਲਿਆਉਣੇ, ਜੋ ਵੀ ਤੁਹਾਡੀ ਮਰਜ਼ੀ ਆ। ਇਹਦਾ ਵੀ ਬਹੁਤ ਘੱਟ ਪ੍ਰਾਈਜ਼ ਵਾ ਵੀ, ਰੰਗ ਵੀ ਬਹੁਤ ਸੋਹਣਾ ਵਾ ਵੀ। ਇੱਕ ਆ ਜਾਂਦਾ ਜੇ ਆਹ ਵਾਲਾ, ਇਹਦੇ ਵੀ ਘੇਰੇ ਤੇ ਲੱਗੀ ਲੈਸ, ਜਿੱਦਾਂ ਉਹ ਵਾਲਾ ਦਿਖਾਇਆ ਤੁਹਾਨੂੰ ਮੈਂ ਕਲਰ, ਉਹਦੇ ਨਾਲ ਦਾ ਹੀ ਇਹ ਵਾ। ਇਹਦੇ 'ਚ ਦੋ ਕਲਰ ਆ, ਇੱਕ ਆਹ ਵਾਲਾ ਵਾ ਇਹਦੇ ਵਿੱਚ, ਹਾਂ ਆਹ ਵਾਲਾ, ਆਹ ਚੀਜ਼। ਇਸ ਦੋ ਕਲਰ ਜੇ ਦੋਵੇਂ।